ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਨਤਮਸਤਕ ਹੁੰਦੀ ਹੈ। ਜਦ ਲੱਖਾਂ ਦੀ ਇਕੱਠ ਹੁੰਦਾ, ਸਭ ਤੋਂ ਪਹਿਲੇ ਸਵਾਲ ਨਿਕਲ ਕੇ ਆਉਂਦੇ ਪ੍ਰਸ਼ਾਸਨ ਦੇ ਉੱਤੇ, ਕਿਹੜੇ ਪ੍ਰਬੰਧ ਕੀਤੇ ਗਏ ਨੇ ਤੇ ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ? ਕਿਉਂਕਿ ਅਸੀਂ ਵੀ ਦੇਖਿਆ ਕਿਤੇ ਵੀ ਇੱਥੇ ਹੁੱਲੜਬਾਜ਼ੀ ਨਹੀਂ ਹੈ, ਕਿਤੇ ਵੀ ਇੱਥੇ ਧੱਕਾ ਮੁੱਕੀ ਨਹੀਂ ਹੈ। ਕਿਸ ਤਰ੍ਹਾਂ Punjab ਪੁਲਿਸ ਨੇ ਇਹ ਚੀਜ਼ਾਂ ਦਾ ਮੈਨੇਜ ਕਰਿਆ?
ਪਹਿਲੋਂ ਤੇ ਵੇਖੋ, ਸਾਨੂੰ ਮੁਸ਼ਕਲ ਕੋਈ ਨਹੀਂ ਆਉਂਦੀ। ਗੁਰੂ ਮਹਾਰਾਜ ਦਾ, ਗੁਰੂ ਰਾਮਦਾਸ ਦੀ ਨਗਰੀ ਆ, ਬਾਬਾ ਜੀ ਦੀਪ ਸਿੰਘ, ਜਿਵੇਂ ਆਪਾਂ ਗੱਲ ਕਰਦੇ ਸ਼ਹੀਦ ਸੰਤ ਗੁਰਦੁਆਰਾ ਸਾਹਿਬ ਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਡੇਲੀ ਸਵੇਰ ਤੋਂ ਢਾਈ ਵਜੇ ਤੋਂ ਸੰਗਤ ਜਿਹੜੀ ਆਉਣੀ ਜਿਹੜੀ ਉਹ ਸ਼ੁਰੂ ਹੋ ਜਾਂਦੀ। ਰਾਹੀਂ ਵੀ ਲੋਕਾਂ ਨੂੰ ਇਹ ਗੱਲ ਕਰਦੇ ਕਿ ਗੁਰੂ ਮਹਾਰਾਜ ਦੇ ਘਰ ਆਉਣੇ ਆ, ਤੁਸੀਂ ਸ਼ਾਂਤੀ ਦੇ ਨਾਲ ਗੁਰੂ ਗੁਰੂ ਮਹਾਰਾਜ ਦੇ ਘਰ ਜਿਹੜਾ ਨਤਮਸਤਕ ਹੋ ਕੇ ਉਹ ਤੁਸੀਂ ਵਾਪਸ ਜਾਓ।
ਇਕੱਠ ਦੀ ਗੱਲ ਕਰੀਏ, ਜਿਹੜਾ ਇਕੱਠ ਆ ਕਿੰਨਾ ਕੁ ਵੱਧਦਾ ਜਾ ਰਿਹਾ? ਜੇ ਆਪਾਂ ਪਰਸੈਂਟੇਜ ਦੇ ਹਿਸਾਬ ਦੇ ਨਾਲ ਦੇਖੀਏ, ਹਰ ਐਤਵਾਰ ਦੇ ਹਿਸਾਬ ਲਗਾਈਏ ਤੇ ਕਿੰਨੇ ਪਰਸੈਂਟ ਜਿਹੜੀ ਸੰਗਤ ਇੱਥੇ ਵੱਧ ਰਹੀ ਆ ਡੇਲੀ?
ਇਹ ਵੇਖੋ, ਡੇਲੀ ਦੇ ਡੇਲੀ ਆਪਾਂ ਜੇ ਕਹੀਏ ਨਾ ਤੇ ਹਜ਼ਾਰਾਂ ਦੇ ਕੀ ਲੱਖਾਂ ਦੀ ਗਿਣਤੀ ਦੇ ਵਿੱਚ ਆ। ਜਦੋਂ ਤੁਸੀਂ ਸਵੇਰੇ ਦਸ ਵਜੇ ਹੈ ਨਾ, ਲੱਖ ਦੋ ਲੱਖ ਬੰਦਾ ਮੈਨੂੰ ਲੱਗਦਾ ਸਵੇਰੇ ਦਸ ਵਜੇ ਨਾਲ ਹੀ ਜਿਹੜਾ ਨਤਮਸਤਕ ਹੋ ਕੇ, ਜਦੋਂ ਮੈਂ ਢਾਈ ਵਜੇ ਵੀ ਅਸੀਂ ਪਿੱਛੋਂ ਆਉਂਦੇ ਆ ਉਦੋਂ ਵੀ ਸੰਗਤ ਕਾਫੀ ਸੰਗਤ ਹੁੰਦੀ।
ਮੈਡਮ, ਬੜੀ ਡਿਊਟੀ ਜਗ੍ਹਾ ਕਰੀ ਹੋਊਗੀ, ਬੜੇ ਸ਼ਹਿਰਾਂ 'ਚ ਡਿਊਟੀਆਂ ਕਰੀਆਂ ਹੋਣਗੀਆਂ, ਜਦ ਇਸ ਜਗ੍ਹਾ ਤੇ ਡਿਊਟੀ ਕਰਦੇ ਹੋ ਕਿੱਦਾਂ ਦਾ ਸਕੂਨ ਮਿਲਦਾ?
ਦੇਖੋ, ਰੂਹ ਨੂੰ ਸਕੂਨ ਜਿਹੜਾ ਕਹਿੰਦੇ ਹੁੰਦੇ ਹਨਾ, ਰੂਹ ਨੂੰ ਸਕੂਨ ਮਿਲਦਾ। ਤੇ ਅਸੀਂ ਤੇ ਵੇਖੋ ਭਾਗਾਂ ਵਾਲੇ ਆ, ਤੁਸੀਂ ਵੀ ਭਾਗਾਂ ਵਾਲੇ ਆ ਜਿਹੜੇ ਗੁਰੂ ਮਹਾਰਾਜ ਦੇ ਘਰ ਆਏ ਹੋਏ ਆ। ਤੇ ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਤੇ ਗੁਰੂ ਮਹਾਰਾਜ ਸਮੱਤ ਬਖਸ਼ਣ ਤਾਂ ਜੋ ਸਹੀ ਤਰ੍ਹਾਂ ਆਪਣੀ ਲਾਈਫ ਨੂੰ ਕੱਟ।
ਇਸ ਵੇਲੇ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼੍ਰੀ ਸ਼ਹੀਦਗੰਜ ਸਾਹਿਬ ਵਿਖੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਹਰ ਹਰ ਐਤਵਾਰ ਸੰਗਤ ਨਤਮਸਤਕ ਹੁੰਦੀ ਹੈ ਤੇ ਜਦ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇਕੱਠੀ ਹੁੰਦੀ ਹੈ ਤਾਂ ਸਭ ਤੋਂ ਪਹਿਲਾ ਸਵਾਲ ਨਿਕਲ ਕੇ ਆਉਂਦਾ ਹੈ ਪ੍ਰਸ਼ਾਸਨ ਪ੍ਰਸ਼ਾਸਨ ਦੇ ਵੱਲੋਂ ਇੱਥੇ ਕੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪ੍ਰਸ਼ਾਸਨ ਦੀ ਹੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਐਸਪੀ ਮੈਡਮ ਅਮਨਦੀਪ ਕੌਰ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੈਡਮ, ਇੱਥੇ ਕਿਹੜੇ-ਕਿਹੜੇ Punjab ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ? ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਨਤਮਸਤਕ ਹੁੰਦੀ ਹੈ। ਜਦ ਲੱਖਾਂ ਦੀ ਇਕੱਠ ਹੁੰਦਾ, ਸਭ ਤੋਂ ਪਹਿਲੇ ਸਵਾਲ ਨਿਕਲ ਕੇ ਆਉਂਦੇ ਪ੍ਰਸ਼ਾਸਨ ਦੇ ਉੱਤੇ, ਕਿਹੜੇ ਪ੍ਰਬੰਧ ਕੀਤੇ ਗਏ ਨੇ ਤੇ ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ? ਕਿਉਂਕਿ ਅਸੀਂ ਵੀ ਦੇਖਿਆ ਕਿਤੇ ਵੀ ਇੱਥੇ ਹੁੱਲੜਬਾਜ਼ੀ ਨਹੀਂ ਹੈ, ਕਿਤੇ ਵੀ ਇੱਥੇ ਧੱਕਾ ਮੁੱਕੀ ਨਹੀਂ ਹੈ। ਕਿਸ ਤਰ੍ਹਾਂ Punjab ਪੁਲਿਸ ਨੇ ਇਹ ਚੀਜ਼ਾਂ ਦਾ ਮੈਨੇਜ ਕਰਿਆ?
ਆਲਰੇਡੀ ਪਹਿਲੋਂ ਤੇ ਵੇਖੋ, ਸਾਨੂੰ ਮੁਸ਼ਕਲ ਕੋਈ ਨਹੀਂ ਆਉਂਦੀ। ਗੁਰੂ ਮਹਾਰਾਜ ਦਾ, ਗੁਰੂ ਰਾਮਦਾਸ ਦੀ ਨਗਰੀ ਆ, ਬਾਬਾ ਜੀ ਦੀਪ ਸਿੰਘ, ਜਿਵੇਂ ਆਪਾਂ ਗੱਲ ਕਰਦੇ ਸ਼ਹੀਦ ਸੰਤ ਗੁਰਦੁਆਰਾ ਸਾਹਿਬ ਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਡੇਲੀ ਸਵੇਰ ਤੋਂ ਢਾਈ ਵਜੇ ਤੋਂ ਸੰਗਤ ਜਿਹੜੀ ਆਉਣੀ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਸਾਡੇ ਮਾਨਯੋਗ ਕਮਿਸ਼ਨਰ ਸੀਪੀ ਕਮ ਜਿਹੜੇ ਪੁਲਿਸ ਆ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਵੱਲੋਂ ਕਾਫੀ ਸਾਰੇ ਜਿਹੜੀਆਂ ਵਾ ਵੱਖਰੀਆਂ ਵੱਖਰੀਆਂ ਟੀਮਸ ਬਣਾਈਆਂ ਹੋਈਆਂ, ਜਿਹਦੇ ਵਿੱਚ ਸਾਡੀਆਂ ਟ੍ਰੈਫਿਕ ਪੁਲਿਸ ਆ, ਟ੍ਰੈਫਿਕ ਪੁਲਿਸ ਆ ਸਾਡੀ ਪੁਲਿਸ ਸਟੇਸ਼ਨ, ਦੋ ਪੁਲਿਸ ਸਟੇਸ਼ਨ ਲੱਗਦੇ ਆ, ਬੀ ਡਿਵੀਜ਼ਨ ਤੇ ਸੀ ਡਿਵੀਜ਼ਨ ਥਾਣਾ, ਉਹਨਾਂ ਦੀ ਪੁਲਿਸ ਆ। ਕੁਛ ਕੁਛ ਐਵੇਂ ਦੀਆਂ ਹੈਗੀਆਂ ਜਿੱਦਾਂ ਚੋਰ ਵਗੈਰਾ ਜਾਂ ਐਵੇਂ ਦੀਆਂ ਪ੍ਰੋਬਲਮ ਜਿਨ੍ਹਾਂ ਨੂੰ ਆਉਂਦੀਆਂ, ਉਹਦੇ ਵਿੱਚ ਸਾਡੀਆਂ ਸਰਵੀਲੈਂਸ ਟੀਮਾਂ ਜਿਹੜੀਆਂ ਸਿਵਲ ਕੱਪੜਿਆਂ ਦੇ ਵਿੱਚ ਵੀ ਮੁਲਾਜ਼ਮ ਲੱਗੇ ਆ। ਕਰੀਬ ਸੌ ਡੇਢ ਸੌ ਦੇ ਪਲੱਸ ਜਿਹੜੇ ਮੁਲਾਜ਼ਮ ਜਿਹੜੇ ਸਾਡੇ ਲੱਗੇ ਹੋਏ ਆ। ਸਾਡੀ ਪੀਸੀਆਰ ਗੱਡੀਆਂ ਚੱਲਦੀਆਂ ਵਾ, ਇਹ ਸਾਡੀਆਂ ਜਿਹੜੀਆਂ ਫੁੱਟ ਪੈਟਰੋਲਿੰਗ ਜਿਹੜੀਆਂ ਉਹ ਚੱਲਦੀਆਂ ਵਾ, ਤਾਂ ਜੋ ਜਿਹੜੀ ਸੰਗਤ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ। ਸਾਡੇ ਜਿਹੜੀਆਂ ਜਿੱਥੇ ਹੁਣ ਆਪਾਂ ਇਸ ਖਲੋਤੇ ਚਾਟੀਵਿੰਡ ਚੌਂਕ ਹੈਗਾ, ਇਸ ਤੋਂ ਸਾਹਮਣੇ ਜਿਹੜਾ ਉਹ ਸੁਲਤਾਨਵਿੰਡ ਬੀ ਡਿਵੀਜ਼ਨ ਥਾਣਾ ਜਿਹੜਾ ਉਹਦਾ ਚੌਂਕ ਆ। ਆਲਰੇਡੀ ਸਾਡੀਆਂ ਮੇਨ ਡਿਵਰਜਨ ਜਿਹੜੀਆਂ ਇੱਥੋਂ ਹੁੰਦੀਆਂ। ਇਸ ਦੇ ਪਿੱਛੇ ਘਿਓ ਮੰਡੀ, ਜਿੱਥੋਂ ਸ੍ਰੀ ਦਰਬਾਰ ਸਾਹਿਬ ਨੂੰ ਅਸੀਂ ਐਂਟਰ ਕਰਦੇ ਹਾਂ ਜਿਹੜੀ ਰੋਡ ਤੋਂ, ਉੱਥੋਂ ਜਿਹੜੀ ਹੈਵੀ ਵਹੀਕਲ ਅਸੀਂ ਸਾਰਾ ਜਿਹੜਾ ਅਸੀਂ ਉਹ ਡਾਇਵਰਟ ਕਰਦੇ ਹਾਂ। ਇਸ ਦੇ ਨਾਲ ਹੀ ਸਾਡਾ ਕੋਟਮੇਟ ਸਿੰਘ ਚੌਂਕ ਹੈਗਾ, ਜਿੱਥੋਂ ਫਲਾਈਓਵਰ ਤੋਂ ਤੁਸੀਂ ਸ਼ਾਇਦ ਆਏ ਹੋਵੋਗੇ, ਉੱਥੋਂ ਵੀ ਸਾਡੀ ਜਿਹੜੀ ਤਰਨਤਾਰਨ ਤੋਂ ਜਾਂ ਫਿਰੋਜ਼ਪੁਰ ਉੱਧਰੋਂ ਫਰੀਦਕੋਟ ਵੱਲੋਂ ਸਾਈਡ ਤੋਂ ਆਉਂਦੀਆਂ, ਉਹ ਸਾਡੀਆਂ ਡਿਵਰਜਨ ਪ੍ਰੋਪਰ ਸਾਰੀਆਂ ਹੋਈਆਂ ਹੁੰਦੀਆਂ, ਤਾਂ ਜੋ ਕੋਈ ਵੀ ਜਿਹੜੀ ਟ੍ਰੈਫਿਕ ਆ, ਹੈਵੀ ਟ੍ਰੈਫਿਕ ਇੱਧਰ ਨੂੰ ਨਾ ਆਵੇ। ਮਤਲਬ ਵੱਖਰੀ ਵੱਖਰੀ ਤਰ੍ਹਾਂ ਦੀਆਂ ਸਾਡੀਆਂ ਕਾਫੀ ਸਾਰੇ ਪੁਆਇੰਟ ਹੈਗੇ ਜਿਹੜੇ ਡਿਵਰਜਨ ਪੁਆਇੰਟ ਦਿੱਤੇ ਹੋਏ ਆ। ਇਹਦੇ ਨਾਲ ਨਾਲ ਜਿਹੜੀਆਂ ਸਾਡੀਆਂ ਸਰਵੀਲੈਂਸ ਟੀਮਾਂ ਚੱਲਦੀਆਂ, ਜਿਵੇਂ ਆਪਾਂ ਹੁੱਲੜਬਾਜੀ ਦੀ ਗੱਲ ਕਰਦੇ ਆ ਜਾਂ ਕੋਈ ਵੀ ਐਵੇਂ ਦੀਆਂ ਚੋਰ ਹੋ ਗਏ ਜਾਂ ਕੁਛ ਐਵੇਂ ਦੀ ਪ੍ਰੋਬਲਮ ਹੋ ਗਈਆਂ, ਉਹਨੂੰ ਇਹਨਾਂ ਨੂੰ ਸਾਰਿਆਂ ਨੂੰ ਨਕੇਲ ਪਾਉਣ ਵਾਸਤੇ ਜਿਹੜੀ ਆ ਉਹ ਸਾਡੀਆਂ ਟੀਮਾਂ ਜਿਹੜੀਆਂ ਵਰਕਿੰਗ ਕਰਨ ਡੀਆਂ ਹੋਈਆਂ। ਆਲਰੇਡੀ ਉਹਨਾਂ ਕੋਲ ਸਾਡੇ ਕੋਲ ਸੈੱਟ ਹੈਗੇ ਆ, ਵਾਇਰਲੈਸ ਸੈੱਟ ਹੈਗੇ ਆ। ਜੇ ਕੋਈ ਪ੍ਰੋਬਲਮ ਆਉਂਦੀ ਆ ਤੇ ਉਹ ਇਮੀਡੀਏਟਲੀ ਫੋਨ ਉਹਦੇ ਵਿੱਚ ਉਹ ਫੋਨ ਕਰਦੇ, ਵਾਇਰਲੈਸ ਕਰਦੇ ਆ, ਤਾਂ ਜਾਂ ਤਾਂ ਜੋ ਜਿਹੜੀ ਆ ਕੋਈ ਵੀ ਜਿਹੜੀ ਐਵੇਂ ਦੀ ਪ੍ਰੋਬਲਮ ਨਾ ਹੋ ਸਕੇ। ਮਤਲਬ ਵੱਖਰੀ ਵੱਖਰੀ ਤਰ੍ਹਾਂ ਅਸੀਂ ਜਿਵੇਂ ਸੋਸ਼ਲ ਮੀਡੀਆ ਦੇ ਰਾਹੀਂ ਵੀ ਲੋਕਾਂ ਨੂੰ ਇਹ ਗੱਲ ਕਰਦੇ ਕਿ ਗੁਰੂ ਮਹਾਰਾਜ ਦੇ ਘਰ ਆਉਣੇ ਆ, ਤੁਸੀਂ ਸ਼ਾਂਤੀ ਦੇ ਨਾਲ ਗੁਰੂ ਗੁਰੂ ਮਹਾਰਾਜ ਦੇ ਘਰ ਜਿਹੜਾ ਨਤਮਸਤਕ ਹੋ ਕੇ ਉਹ ਤੁਸੀਂ ਵਾਪਸ ਜਾਓ। ਕਿਸੇ ਤਰ੍ਹਾਂ ਦੀ ਕੋਈ ਲੜਕੀ ਨਾਲ ਕੋਈ ਐਵੇਂ ਦੀ ਹੁੱਲੜਬਾਜੀ ਲੜਕੀ ਆਣ ਕੇ ਕਰਨ, ਉਹ ਬਰਦਾਸ਼ਤ ਤੋਂ ਬਾਹਰ ਆ। ਉਹ ਜਿਹੜੀਆਂ ਸਾਡੀਆਂ ਆਲਰੇਡੀ ਸਾਡੇ ਜਿਹੜੇ ਆ ਜ਼ੋਨ ਚਾਰਜ, ਸਾਡੇ ਟ੍ਰੈਫਿਕ ਦੇ ਜ਼ੋਨ ਚਾਰਜ ਇੰਸਪੈਕਟਰ ਰੈਂਕ ਦੇ ਆ, ਉਹ ਲੱਗੇ ਹੋਏ ਆ ਪ੍ਰੋਪਰ। ਜਿਹੜੀਆਂ ਵਾ ਸਾਡੀਆਂ ਮਤਲਬ ਜਿਵੇਂ ਅਸੀਂ ਕਹਿੰਦੇ ਆ ਅਸੀਂ ਸਾਡੀ ਪੈਟਰੋਲਿੰਗ ਚੱਲਦੀ ਰਹਿੰਦੀ, ਮੈਂ ਆ ਗਈ ਜਾਂ ਦੂਜੇ ਐਸਪੀ ਸਾਹਿਬਾਨ ਆ ਗਏ, ਜਿਹੜੇ ਜ਼ੋਨ ਵਾਈਜ਼ ਲੱਗੇ ਹੁੰਦੇ ਡੀਐਸਪੀ, ਐਸਐਚਓ, ਸਾਰਾ ਤਕਰੀਬਨ ਸਾਡਾ ਮੈਨੇਜ ਆ। ਗੁਰੂ ਮਹਾਰਾਜ ਦੀ ਗੁਰੂ ਮਹਾਰਾਜ ਕੋਲ ਤੇ ਲੋਕੀ ਆਪ ਸਾਰੇ ਲੈਣ ਆਉਂਦੇ ਆ, ਅਸੀਸਾਂ ਲੈਣ ਆਉਂਦੇ ਆ, ਆਪਣੀਆਂ ਸਿਹਤਾਂ ਵਾਸਤੇ, ਆਪਣੀਆਂ ਘਰ ਵਾਸਤੇ, ਮਤਲਬ ਹਰ ਇੱਕ ਚੀਜ਼ ਵਾਸਤੇ ਉਹ ਮੰਗਣ ਆਉਂਦੇ ਆ। ਤੇ ਉਹਦੇ ਘਰ ਤੇ ਵੈਸੇ ਹੀ ਪਰਮਾਤਮਾ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ।
ਤੁਸੀਂ ਮੈਡਮ ਬੜੀ ਡਿਊਟੀ ਜਗ੍ਹਾ ਕਰੀ ਹੋਊਗੀ, ਬੜੇ ਸ਼ਹਿਰਾਂ 'ਚ ਡਿਊਟੀਆਂ ਕਰੀਆਂ ਹੋਣਗੀਆਂ, ਜਦ ਇਸ ਜਗ੍ਹਾ ਤੇ ਡਿਊਟੀ ਕਰਦੇ ਹੋ ਕਿੱਦਾਂ ਦਾ ਸਕੂਨ ਮਿਲਦਾ?
ਦੇਖੋ, ਰੂਹ ਨੂੰ ਸਕੂਨ ਜਿਹੜਾ ਕਹਿੰਦੇ ਹੁੰਦੇ ਹਨਾ, ਰੂਹ ਨੂੰ ਸਕੂਨ ਮਿਲਦਾ ਇਸ ਨਗਰ ਦੀ ਸੇਵਾ ਕਰਨਾ। ਮਤਲਬ ਮੈਂ ਅਜੇ ਹੁਣੇ ਹੀ ਆਪਣੇ ਜੋਨ ਚਾਰਜ ਨਾਲ ਗੱਲ ਕਰਦੀ ਸੀ ਕਿ ਅਸੀਂ ਕਿਸਮਤ ਵਾਲੇ, ਅਸੀਂ ਭਾਗਾਂ ਵਾਲੇ ਆ ਕਿ ਗੁਰੂ ਮਹਾਰਾਜ ਨੇ ਸਾਨੂੰ ਸੇਵਾ ਦਾ ਮੌਕਾ ਗੁਰੂ ਰਾਮਦਾਸ ਦੀ ਨਗਰੀ ਤੇ ਸ਼ਹੀਦਾਂ ਸਾਹਿਬ, ਜਿੱਥੋਂ ਮਤਲਬ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਵਿੱਚੋਂ ਵੀ, ਈਵਨ ਕਿ ਮੈਂ ਅੱਜ ਇਹ ਵੀ ਵੇਖਿਆ ਸੀਗਾ ਕਿ ਦਿੱਲੀ ਵਿੱਚੋਂ ਵੀ ਹਰ ਸੰਡੇ ਨੂੰ ਚੁਪਹਿਰਾ ਸਾਹਿਬ ਕੱਟਣ ਆਉਂਦੇ ਆ। ਈਵਨ ਕਿ ਸੈਟਰਡੇ ਨੂੰ ਵੀ ਜਿਹੜਾ ਸ਼ਾਮ ਨੂੰ ਹੁੰਦਾ, ਸ਼ਾਮ ਨੂੰ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਕਾਫੀ ਇੱਥੇ ਸੰਗਤ ਜਿਹੜੀ ਭਾਰੀ ਗਿਣਤੀ ਵਿੱਚ ਆਉਂਦੀ ਆ ਤੇ ਜਿਹੜੀ ਸ਼ਾਮ ਨੂੰ ਜਿਹੜੇ ਚੁਪਹਿਰਾ ਸਾਹਿਬ ਕੱਟਦੇ ਆ। ਤੇ ਅਸੀਂ ਤੇ ਵੇਖੋ ਭਾਗਾਂ ਵਾਲੇ ਆ, ਤੁਸੀਂ ਵੀ ਭਾਗਾਂ ਵਾਲੇ ਆ ਜਿਹੜੇ ਗੁਰੂ ਮਹਾਰਾਜ ਦੇ ਘਰ ਆਏ ਹੋਏ ਆ। ਤੇ ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਤੇ ਗੁਰੂ ਮਹਾਰਾਜ ਸਮੱਤ ਬਖਸ਼ਣ ਤਾਂ ਜੋ ਸਹੀ ਤਰ੍ਹਾਂ ਆਪਣੀ ਲਾਈਫ ਨੂੰ ਕੱਟ।
ਮੈਡਮ, ਇਹ ਅੰਮ੍ਰਿਤਸਰ ਦਾ ਇੱਕ ਮੇਨ ਰਸਤਾ ਮੰਨਿਆ ਜਾਂਦਾ, ਮੇਨ ਰੋਡ ਮੰਨੀ ਜਾਂਦੀ ਹੈ। ਕਦੀ ਲੋਕਾਂ ਦੇ ਵੱਲੋਂ ਕੰਪਲੇਂਟਸ ਵੀ ਨਾ ਆਈਆਂ ਕਦੀ ਕਿ ਇਹ ਇੱਥੇ ਇੰਨਾ ਰਸ਼ ਹੋ ਰਿਹਾ, ਕਿਉਂਕਿ ਆਲੇ ਦੁਆਲੇ ਰਿਹਾਇਸ਼ੀ ਇਲਾਕੇ ਕਾਫੀ ਨੇ?
ਸਾਡੀ ਵੇਖੋ, ਅਸ- ਅਸੀਂ ਆਲਰੇਡੀ ਆਪਣੇ ਸੋਸ਼ਲ ਮੀਡੀਆ ਜਿਹੜਾ ਗਰੁੱਪ ਆ ਨਾ, ਜਦੋਂ ਡੇਲੀ, ਮਤਲਬ ਮੇਰੀ ਤਾਂ ਡੇਲੀ ਦਾ ਹੁੰਦਾ ਨਾ, ਹਰ ਦਿਨ ਕੁਛ ਨਾ ਕੁਛ ਕਰਨਾ, ਔਰ ਲੋਕਾਂ ਨੂੰ ਉਹਦੇ ਵਿੱਚ ਕਿਹਾ ਵੀ ਹੋਇਆ, ਸਾਡਾ ਜਿਹੜਾ ਇੱਕ ਸੌ ਬਾਰਾਂ ਵੀ ਸਾਡੀ ਹੈਲਪਲਾਈਨ ਚੱਲਦੀ ਆ ਤੇ ਆਲਰੇਡੀ ਸਾਡਾ ਇੱਥੋਂ ਦਾ ਵੀ ਨੰਬਰ ਜਿਹੜਾ ਚੱਲਦਾ, ਉਹ ਹੈਲਪਲਾਈਨ ਨੰਬਰ ਅਸੀਂ ਦਿੱਤਾ ਹੋਇਆ, ਤੇ ਜਿਹਨੂੰ ਵੀ ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਸਾਡੀ ਚੀਜ਼ ਤਾਂ, ਅਹ, ਮਤਲਬ ਫ੍ਰੈਕਸ਼ਨ ਆਫ ਸੈਕਿੰਡ, ਮੇਰਾ ਕੋਸ਼ਿਸ਼ ਹੁੰਦੀ ਪੰਜ ਮਿੰਟ ਦੇ ਵਿੱਚ ਵਿੱਚ ਮੂਵਮੈਂਟ ਸ਼ੁਰੂ ਹੋ ਜੇ। ਮੈਂ ਆਪ ਵੀ ਕ- ਜਦੋਂ ਵੀ ਮੈਨੂੰ ਕੋਈ ਗੱਲ ਕਰਦਾ ਕਿ ਇੱਥੇ ਆਹ ਪ੍ਰੋਬਲਮ ਹੁੰਦੀ ਆ, ਆਲਰੇਡੀ ਵੇਖੋ, ਜੇ ਆਪਾਂ ਕਹੀਏ ਵੀ ਸੌ ਪਰਸੈਂਟ, ਕੁਛ ਨਾ ਕੁਛ ਕੰਪਲੇਨਾਂ ਤੇ ਆਉਂਦੀਆਂ ਹੀ ਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਬਿਲਕੁਲ ਨਹੀਂ ਹੈਗਾ ਕੋਈ, ਕਈ ਕਈ ਦਿੱਕਤਾਂ ਆ ਜਾਂਦੀਆਂ, ਪਰ ਦਿੱਕਤ ਉਹ ਹੋਵੇ, ਦਿੱਕਤ ਆਵੇ ਵੀ ਤੇ ਉਹਨੂੰ ਸੌਰਟ ਆਊਟ ਕੀਤਾ ਜਾਵੇ, ਉਹ ਸੌ ਪਰਸੈਂਟ ਹੋਣਾ ਚਾਹੀਦਾ। ਉਹ ਸਾਡੀ ਟੀਮ ਵੱਲੋਂ ਸੌ ਪਰਸੈਂਟ ਹੈ, ਕਿਉਂਕਿ ਮਾਨਯੋਗ ਸੀਪੀ ਸਾਹਿਬ ਦੀ ਵੀ ਡਾਇਰੈਕਸ਼ਨਸ ਹੈਗੀਆਂ ਕਿ ਕਿਸੇ ਵੀ ਕਿਸਮ ਦੇ ਜਿਹੜਾ ਕਿਓਸ ਨਾ ਹੋਵੇ, ਟ੍ਰੈਫਿਕ ਜਾਮ ਨਾ ਹੋਵੇ। ਸਾਡਾ ਕੰਮ ਆ ਰੈਗੂਲੇਟ ਕਰਾਉਣਾ ਟ੍ਰੈਫਿਕ ਨੂੰ, ਔਰ ਸਾਡੀ ਸੌ ਪਰਸੈਂਟ ਆ ਕਿ ਹਰ ਜਗ੍ਹਾ ਤੇ, ਗੁਰੂ ਰਾਮਦਾਸ ਦੇ ਘਰ ਵੀ, ਸ਼ਹੀਦਾਂ ਸਾਹਿਬ ਹੋ ਗਿਆ, ਦੁਰਗਿਆਣਾ ਮੰਦਿਰ ਹੋ ਗਿਆ, ਮਤਲਬ ਸਾਰੇ ਪਾਸੇ ਹੀ ਸਾਡਾ ਹੈਗਾ ਕਿ।
ਜੇ ਮੈਡਮ ਇਕੱਠ ਦੀ ਗੱਲ ਕਰੀਏ, ਜਿਹੜਾ ਇਕੱਠ ਆ ਕਿੰਨਾ ਕੁ ਵੱਧਦਾ ਜਾ ਰਿਹਾ? ਜੇ ਆਪਾਂ ਪਰਸੈਂਟੇਜ ਦੇ ਹਿਸਾਬ ਦੇ ਨਾਲ ਦੇਖੀਏ, ਹਰ ਐਤਵਾਰ ਦੇ ਹਿਸਾਬ ਲਗਾਈਏ ਤੇ ਕਿੰਨੇ ਪਰਸੈਂਟ ਜਿਹੜੀ ਸੰਗਤ ਇੱਥੇ ਵੱਧ ਰਹੀ ਆ ਡੇਲੀ?
ਨਹੀਂ ਵੇਖੋ, ਡੇਲੀ ਦੇ ਡੇਲੀ ਆਪਾਂ ਜੇ ਕਹੀਏ ਨਾ ਤੇ ਹਜ਼ਾਰਾਂ ਦੇ ਕੀ ਲੱਖਾਂ ਦੀ ਗਿਣਤੀ ਦੇ ਵਿੱਚ ਆ। ਜਦੋਂ ਤੁਸੀਂ ਸਵੇਰੇ ਦਸ ਵਜੇ ਆ ਨਾ, ਅਮ, ਲੱਖ ਦੋ ਲੱਖ ਬੰਦਾ ਮੈਨੂੰ ਲੱਗਦਾ ਸਵੇਰੇ ਦਸ ਵਜੇ ਨਾਲ ਹੀ ਜਿਹੜਾ ਨਮਸਤਕ ਹੋ ਕੇ, ਜਦੋਂ ਮੈਂ ਢਾਈ ਵਜੇ ਵੀ ਅਸੀਂ ਸ- ਪਿੱਛੋਂ ਆਉਂਦੇ ਆ, ਉਦੋਂ ਵੀ ਸੰਗਤ ਕਾਫੀ ਸੰਗਤ ਹੁੰਦੀ। ਮਤਲਬ ਦਸ ਵਜੇ ਤੋਂ ਬਾਅਦ ਉਹ ਹੁੰਦੇ ਜਿਹੜੇ ਲੋਕ ਸ- ਦਰਬਾਰ ਸਾਹਿਬ ਲੋਕਲ ਵੀ ਹੁੰਦੇ ਜਾਂ ਚੁਪਹਿਰਾ ਸਾਹਿਬ ਨਹੀਂ ਜਿਨ੍ਹਾਂ ਨੇ ਕੱਟਣਾ, ਉਹ ਮੱਥਾ ਟੇਕ ਕੇ ਜਾ ਚੁੱਕੇ ਹੁੰਦੇ। ਤੇ ਤਕਰੀਬਨ ਤੁਸੀਂ ਇਹ ਵੇਖ ਲਓ ਵੀ ਰੋਡ ਸਾਰੀਆਂ ਬਲੌਕ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਆ ਕਿ ਇਹ ਜਿਵੇਂ ਉਹ ਵੱਡਾ ਸਾਰਾ ਮੇਲਾ ਹੁੰਦਾ, ਉਹਦੇ ਵਾਂਗੂ ਕਿ ਮਹਾਰਾਜ ਮੇਲੇ ਦੇ ਟਾਈਪ ਤੇ ਹੈਗਾ।
ਬਿਲਕੁਲ ਮੇਲਾ ਲੱਗ ਰਿਹਾ।
ਗੁਰੂ ਮਹਾਰਾਜ ਦਾ ਨਾਮ ਹੀ ਲੈਂਦੇ ਆ ਤੁਰਦੇ ਫਿਰਦੇ। ਲੰਗਰ ਵੇਖੋ, ਕਿਸੇ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਲੰਗਰ ਵੀ ਬਹੁਤ ਜ਼ਿਆਦਾ, ਪਾਣੀ ਦੀ ਆ, ਛਬੀਲਾਂ ਲੱਗੀਆਂ ਹੋਈਆਂ। ਗੁਰੂ ਮਹਾਰਾਜ ਆਪ ਹੀ ਅਪਰੰਪਾਰ ਹੈਗੇ ਆ, ਉਹਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ। ਤੇ ਆਪਾਂ ਤੇ ਕਿਸਮਤ ਵਾਲੇ ਆ ਜਿਹੜੀ ਗੁਰੂ ਮਹਾਰਾਜ ਨੇ ਗੁਰੂ ਦੀ ਨਗਰੀ ਦੇ ਵਿੱਚ ਸਾਨੂੰ ਸੇਵਾ ਦਾ ਮੌਕਾ ਦਿੱਤਾ। ਔਰ
ਬਹੁਤ ਬਹੁਤ ਸ਼ੁਕਰੀਆ ਮੈਮ। ਅਸੀਂ ਵੀ ਤੁਹਾਡੇ ਪ੍ਰਬੰਧ ਦੇਖੇ ਨੇ, ਤੁਸੀਂ ਪੂਰਾ ਕੰਮ Punjab ਪੁਲਿਸ ਨੇ ਖਿੱਚ ਕੇ ਰੱਖਿਆ ਹੋਇਆ ਕਹਿ ਸਕਦੇ।
ਨਹੀਂ ਬਿਲਕੁਲ, ਸਾਡੇ ਸਾਡੇ ਜ- ਇੰਸਪੈਕਟਰ ਜਿਹੜੇ ਜ਼ੋਨ ਇੰਚਾਰਜ ਵੀ ਆ, ਉਹ ਬਹੁਤ ਤਨਦੇਹੀ ਨਾਲ, ਸਰਦਾਰ ਪਰਮਜੀਤ ਸਿੰਘ ਜੀ ਹੁਣੀ ਆ, ਜਿਹੜੇ ਢਾਈ ਵਜੇ ਸਵੇਰੇ ਆ ਜਾਂਦੇ। ਬੜੀ ਟੀਮ ਸਾਡੀ ਬੜੀ ਮਿਹਨਤ ਕਰਦੀ ਆ ਤੇ ਉਹਨਾਂ ਦੀ ਮਿਹਨਤ ਦੇ ਸਦਕਾ ਹੀ ਆ ਜਿਹੜੀ ਮਾਨਯੋਗ ਸੀਪੀ ਸਾਹਿਬ ਦੀ ਟੀਮ ਹੈ ਜਿਹਨੂੰ ਸਿਹਰਾ ਜਾਂਦਾ ਵਾ, ਸੀਪੀ ਸਾਹਿਬ ਦੀਆਂ ਡਾਇਰੈਕਸ਼ਨਸ ਆ, ਬਾਕੀ ਮਿਹਨਤ ਹੈ ਉਹ ਕਰਨੇ ਆ ਤੇ ਗੁਰੂ ਰਾਮਦਾਸ ਕਰੇ ਮਹਾਰਾਜ ਦੇ ਵੀ ਹੋਰ ਸੰਗਤ ਆਵੇ। ਅਸੀਂ ਕਿਸਮਤ, ਮਤਲਬ ਕਿਸਮਤ ਵਾਲੇ ਆ ਜੇ ਅਸੀਂ ਕਿਸਮਤ ਦੀ ਇੰਨੀ ਵੀ ਸੇਵਾ ਕਰ ਸਕੀਏ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ma'am.
Thank you brother.
ਬਿਲਕੁਲ, ਸੋ ਐਸਾ ਐਸਪੀ ਮੈਡਮ ਜਿਨ੍ਹਾਂ ਦੇ ਵੱਲੋਂ ਸਾਡੇ ਨਾਲ ਗੱਲਬਾਤ ਕੀਤੀ ਗਈ, Punjab ਪੁਲਿਸ ਵੱਲੋਂ ਇਸ ਵੇਲੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਅੰਮ੍ਰਿਤਸਰ ਤੋਂ ਵਿਕਰਮ ਸਹਿਜਪਾਲ, On Air.